ਸਮਾਜ ਵਿੱਚ ਫੈਲੀ ਨਸ਼ੇ ਦੀ ਕੋਹੜ ਕੁਰੀਤੀ ਤੇ ਨਕੇਲ ਕੱਸਣ ਅਤੇ ਇਸ ਦੇ ਮਾੜੇ ਪ੍ਰਭਾਵਾਂ ਤੋਂ ਲੋਕਾਂ ਨੂੰ ਜਾਗਰੂਕ ਕਰਨ ਲਈ ਸਮਾਜ ਵਿੱਚ ਇੱਕ ਸਾਰਥਕ ਸੁਨੇਹਾ ਦੇਣ ਦੇ ਮੰਤਵ ਨਾਲ ਪੰਜਾਬ ਪੁਲਿਸ ਦੇ ਉੱਚ ਅਧਿਕਾਰੀਆਂ ਦੇ ਦਿਸ਼ਾ ਨਿਰਦੇਸ਼ਾਂ ਤੇ ਡੀ ਐਸ ਪੀ ਮੁਕੇਰੀਆਂ ਲਲਿਤ ਕੁਮਾਰ ਅਤੇ ਐਸ ਐਚ ਓ ਜੋਗਿੰਦਰ ਸਿੰਘ ਦੀ ਅਗਵਾਈ ਵਿੱਚ ਇੱਕ ਮੈਰਾਥਨ ਦੌੜ ਦਾ ਆਯੋਜਨ ਕੀਤਾ ਗਿਆ, ਜਿਸ ਦੀ ਆਰੰਭਤਾ ਭੰਗਾਲਾ ਚੁੰਗੀ ਤੋਂ ਡੀਐਸਪੀ ਲਲਿਤ ਕੁਮਾਰ ਅਤੇ ਚੇਅਰਮੈਨ ਹਰਜੀਤ ਸਿੰਘ ਸਹੋਤਾ ਵੱਲੋਂ ਵਿਸਲ ਦੇ ਕੇ ਕੀਤੀ ਗਈ। ਇਸ ਦੌੜ ਵਿੱਚ ਕੋਹੇਨੂਰ ਇੰਟਰਨੈਸ਼ਨਲ ਸਕੂਲ ਦੇ ਵਿਦਿਆਰਥੀਆਂ, ਪੰਜਾਬ ਪੁਲਿਸ ਦੇ ਜਵਾਨਾਂ ਤੋਂ ਇਲਾਵਾ ਡੀਐਸਪੀ ਮੁਕੇਰੀਆਂ ਲਲਿਤ ਕੁਮਾਰ, ਐਸਐਚਓ ਮੁਕੇਰੀਆਂ ਜੋਗਿੰਦਰ ਸਿੰਘ, ਐਸਐਚਓ ਦਸੂਹਾ ਹਰਪ੍ਰੇਮ ਸਿੰਘ, ਐਸਐਚਓ ਹਾਜੀਪੁਰ ਅਮਰਜੀਤ ਕੌਰ, ਚੌਕੀ ਇੰਚਾਰਜ ਭੰਗਾਲਾ ਬਲਵੰਤ ਸਿੰਘ ਅਤੇ ਸਿਆਸੀ ਆਗੂਆਂ ਨੇ ਵੀ ਦੌੜ ਲਗਾ ਕੇ ਇੱਕ ਸਾਰਥਕ ਸੁਨੇਹਾ ਦਿੱਤਾ। ਇਸ ਦੌੜ ਦੇ ਮੰਤਵ ਬਾਰੇ ਗੱਲਬਾਤ ਕਰਦਿਆਂ ਡੀਐਸਪੀ ਲਲਿਤ ਕੁਮਾਰ, ਚੇਅਰਮੈਨ ਹਰਜੀਤ ਸਿੰਘ ਸਹੋਤਾ, ਸਕੂਲ ਪ੍ਰਿੰਸੀਪਲ ਅਤੇ ਵਿਦਿਆਰਥੀਆਂ ਨੇ ਨਸ਼ੇ ਦੇ ਖਿਲਾਫ ਲੋਕਾਂ ਨੂੰ ਜਾਗਰੂਕ ਕਰਨਾ ਅਤੇ ਇਸ ਬੁਰਾਈ ਨੂੰ ਸਮਾਜ ਵਿੱਚੋਂ ਜੜ੍ਹੋਂ ਪੱਟ ਕੇ ਇੱਕ ਨਰੋਏ ਸਮਾਜ ਦੀ ਸਿਰਜਣਾ ਕਰਨਾ ਦੱਸਿਆ। ਇਸ ਲੰਬੀ ਦੌੜ ਵਿੱਚ ਪਹਿਲੀਆਂ ਤਿੰਨ ਪੋਜੀਸ਼ਨਾਂ ਪ੍ਰਾਪਤ ਕਰਨ ਵਾਲੇ ਲੜਕੇ ਲੜਕੀਆਂ ਨੂੰ ਪੁਲਿਸ ਅਫਸਰਾਂ ਵੱਲੋਂ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਵੀ ਕੀਤਾ ਗਿਆ। News Charda Punjab ਲਈ ਧਰਮਚੰਦ, ਮੁਕੇਰੀਆਂ।
ਅੱਜ ਅਸੀਂ ਇਹ ਮੈਰਾਥਨ ਦੌੜ ਅਸੀਂ ਕਰਾ ਰਹੇ ਹਾਂ, ਨਸ਼ਿਆਂ ਦੇ ਸੰਬੰਧ ਕਰਾ ਰਹੇ ਹਾਂ ਕਿ ਨਸ਼ਿਆਂ ਦਾ ਖਾਤਮਾ ਕਰਨਾ ਚਾਹੁੰਦੇ ਹਾਂ ਬਿਲਕੁਲ ਪੰਜਾਬ ਦੇ ਵਿੱਚੋਂ। ਤੇ ਮੁਕੇਰੀਆਂ ਦੇ ਵਿੱਚ ਅੱਜ ਅਸੀਂ ਸਾਰੇ ਸਕੂਲ ਦੇ ਬੱਚਿਆਂ ਨਾਲ ਲੈ ਕੇ, ਮੋਹਤਬਰਾਂ ਨਾਲ ਲੈ ਕੇ ਅਸੀਂ ਅ, ਨਸ਼ਿਆਂ ਦੇ ਖਿਲਾਫ ਅਸੀਂ ਮੈਰਾਥਨ ਸ਼ੁਰੂ ਕਰਨ ਜਾ ਰਹੇ ਹਾਂ ਜੀ।
ਸਰਦਾਰ ਭਗਵੰਤ ਸਿੰਘ ਮਾਨ ਦੀ ਯੋਗ ਅਗਵਾਈ ਹੇਠ ਚੱਲ ਰਹੀ ਪੰਜਾਬ ਸਰਕਾਰ ਵੱਲੋਂ ਪ੍ਰਾਯੋਜਿਤ ਪੰਜਾਬ ਪੁਲਿਸ ਹੁਸ਼ਿਆਰਪੁਰ ਮੁਕੇਰੀਆਂ ਦੀ ਟੀਮ ਵੱਲੋਂ ਇਹ ਪ੍ਰੋਗਰਾਮ ਆਯੋਜਿਤ ਕੀਤਾ ਗਿਆ ਹੈ। ਇਹਦੇ ਵਿੱਚ ਬੱਚਿਆਂ ਨੂੰ ਅਵੇਅਰ ਕਰਨਾ ਹੈ ਕਿ ਨਸ਼ੇ ਛਡਾਉਣ ਨਸ਼ੇ ਛਡਾਉਣ ਵਾਸਤੇ, ਤਾਂ ਜੋ ਬੱਚੇ ਜਿਹੜੇ ਆ ਉਹ ਵਧੀਆ ਤਰੀਕੇ ਨਾਲ ਜ਼ਿੰਦਗੀ ਜਿਹੜੀ ਆ ਬਤੀਤ ਕਰ ਸਕਣ। ਧੰਨਵਾਦ।
I feel proud to be the principal of uh, Kohinoor International School that uh, the students of our school, they came here to participate in one of the initiative which was uh, organized by the Punjab State Government, Department of Punjab Police in Hoshiarpur, Mukerian.
This is against नशा मुक्ति और इसमें हम लोग अवेयर कर रहे हैं लोगों को कि ड्रग एडिक्शन को शन करें और लाइफ को सेव करें, सो that जो फ्यूचर है पंजाब का, हमारी स्टेट का, वो बेटर रहे। और उसके अलावा हम लोग अ, अभी मैराथन में मीन्स पार्टिसिपेट कर रहे हैं with my team, with the team of my school, and then you know it's appeal to all of you that kindly shun नशा, नशा को, ड्रग एडिक्शन को शन करें और फ्यूचर बेटर बनाएं पंजाब का, स्पेशली यूथ का। Thank you, thank you very much.
Good morning, everyone. Uh, we are from Kohinoor International School here. So ਅੱਜ ਆਪਾਂ ਇੱਥੇ ਇਕੱਠੇ ਹੋਏ ਹਾਂ ਕਿਉਂਕਿ ਅੱਜ ਜਿਵੇਂ ਕਿ ਅੱਜ ਅ, ਸਾਨੂੰ ਜਿਵੇਂ ਕਿ ਸਾਨੂੰ ਪਤਾ ਹੀ ਹੈ ਕਿ ਨਸ਼ਾ ਦਿਨ ਪ੍ਰਤੀ ਦਿਨ ਵੱਧਦਾ ਜਾ ਰਿਹਾ ਹੈ, ਇਸ ਨਾਲ ਬਹੁਤ ਜ਼ਿਆਦਾ ਹਾਨੀਆਂ ਵੀ ਹੁੰਦੀਆਂ ਨੇ ਤੇ ਇਸ ਕਰਕੇ ਆਪਾਂ ਇਸ ਮੈਰਾਥਨ ਵਿੱਚ ਭਾਗ ਲਿਆ ਤਾਂ ਜੋ ਕਿ ਆਪਾਂ ਆਪਣੇ ਪੰਜਾਬ, ਆਪਣੇ ਦੇਸ਼ ਨੂੰ ਇੱਕ ਨਵੀਂ ਸੋਚ ਦੇ ਸਕੀਏ, ਤਾਂ ਜੋ ਕਿ ਜੋ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਹੈ ਜੋ ਇਸ ਨੂੰ ਮਤਲਬ ਕਿ ਯੂਜ਼ ਕਰਦੇ ਨੇ ਔਰ ਫਿਰ ਬਹੁਤ ਜ਼ਿਆਦਾ ਮਤਲਬ ਕਿ ਜਿਹਨਾਂ ਕਰਕੇ ਨਸ਼ਾ ਦਿਨ ਪ੍ਰਤੀ ਦਿਨ ਵੱਧਦਾ ਜਾ ਰਿਹਾ ਆ, ਤੇ ਮੈਂ ਇਸ ਚੀਜ਼ ਨੂੰ ਮਤਲਬ ਕਿ ਅੱਜ ਸਪੋਰਟ ਕਰਨਾ ਹੈ ਆਪਾਂ ਕਿ ਇਸ ਚੀਜ਼ ਨੂੰ ਸਾਨੂੰ ਨਹੀਂ ਕਰਨਾ ਚਾਹੀਦਾ।